ਆ ਪਰਚੇ ਦਰਜ ਕਰਨ ਦੀ ਥਾਂ ਆਪਣੇ ਐਮਐਲਏ ਨੂੰ ਅਕਲ ਦਿਓ ਕਿ ਬੋਲਣਾ ਕਿਵੇਂ ਹੈ। ਜਦੋਂ ਪਿਛਲੀ ਵਿਧਾਨ ਸਭਾ ਏਬੀਸੀ ਚੈਨਲ ਦੇ ਪੱਤਰਕਾਰ ਨੂੰ ਤੁਹਾਡਾ ਇੱਕ ਭੁੱਸਰਿਆ ਹੋਇਆ ਐਮਐਲਏ ਕਹਿੰਦੇ ਜੀ ਆ ਬਾਹਰ ਦੇਖ ਲਾਂਗਾ, ਉਹਦਾ ਨਤੀਜਾ ਹੈ ਜਿਹੜਾ ਏਬੀਸੀ ਚੈਨਲ ਨਾਲ ਮਤਾ ਪਾਸ ਹੋਇਆ। ਪੱਤਰਕਾਰ ਨੂੰ ਵੀ, ਉਸ ਐਮਐਲਏ ਨੂੰ ਵੀ ਅਕਲ ਦਿਓ ਜਿਹਨੂੰ ਇਹ ਨਹੀਂ ਪਤਾ ਕਿ ਟੈਲੀਫੋਨ ਤੇ ਗੱਲ ਕਿਵੇਂ ਕਰਨੀ ਹੈ, ਜਾਤ ਪਾਤ ਦੀ ਗੱਲ ਕਿਵੇਂ ਕਰਨੀ ਹੈ, ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਕਰਨੀ ਹੈ। ਉਹਨੂੰ ਪੰਜਵੀਂ ਕਲਾਸ ਦਾਖਲਾ ਦਵਾ ਦਿਓ। ਆਪਣੀ ਵਿਧਾਨ ਸਭਾ 'ਚ ਕੋਈ ਅਧਿਆਪਕ ਭਰਤੀ ਕਰ ਲਓ, ਤੁਹਾਡੇ ਜਿਹੜੇ ਐਮਐਲਏ ਹੈ ਇਹਨਾਂ ਦੀ ਕੋਈ ਟ੍ਰੇਨਿੰਗ ਹੋਵੇ, ਬੋਲਚਾਲ ਸਿਖਾਓ ਇਹਨਾਂ ਨੂੰ ਕਿ ਫੋਨਾਂ ਤੇ ਗੱਲ ਕਿਵੇਂ ਕਰਨੀ ਹੈ, ਪੱਤਰਕਾਰਾਂ ਨਾਲ ਗੱਲ ਕਿਵੇਂ ਕਰਨੀ ਹੈ। ਆ ਪਰਚੇ ਪੁਰਚੇ ਨਾਲ ਕੁਝ ਨਹੀਂ ਹੋਣਾ। ਪਿਛਲੀ ਪੰਜਾਬ ਸਰਕਾਰ ਨੇ, ਆ ਮੇਜਰ ਸਿੰਘ ਪੱਤਰਕਾਰ ਖੜਾ ਹੈ, ਇੱਕ ਫੇਸ ਥਾਣੇ 'ਚ ਮੇਰੇ ਘਰ ਦੇ ਨੇੜੇ ਜਿੰਨੇ ਬੁਰੇ ਤਰੀਕੇ ਨਾਲ ਕੁੱਟਿਆ, ਜਿੰਨੇ ਨਿਸ਼ਾਨ ਪਾਏ, ਖੂਨ ਨੁਚੜਿਆ ਇਹਦੀ ਦੇਹ ਦੇ ਵਿੱਚੋਂ, ਕੀ ਇਹ ਬੋਲਣਾ ਬੰਦ ਕਰ ਗਿਆ? ਅਕਲ ਕਰੋ। ਇਹਦਾ ਮੱਥਾ ਤਾਂ ਜ਼ਖਮੀ ਕਰਤਾ ਪਰ ਝੁਕਿਆ ਤਾਂ ਹੈ ਨਹੀਂ। ਕਾਨੂੰਨ ਦੀ ਕਿਹੜੀ ਅਜਿਹੀ ਧਾਰਾ ਏ ਜਿਹੜੀ ਪੱਤਰਕਾਰ ਬਲਦੇਵ ਸਿੰਘ ਜਨੂਆ ਸੰਗਰੂਰ ਵਾਲੇ ਨੂੰ ਅਲਫ ਨੰਗਾ ਕਰਦੀ ਹੈ? ਸਾਥੀਓ, ਪੰਜਾਬ ਸਰਕਾਰ ਨੂੰ ਸਲਾਹ ਏ, ਬੱਚੇ ਨੂੰ ਸਕੂਲ ਦਾਖਲ ਕਰਾਣੇ ਨੂੰ ਅਕਲ ਆ ਜੇ। ਆ ਪਰਚੇ ਦਰਜ ਕਰਨ ਦੀ ਥਾਂ ਆਪਣੇ ਐਮਐਲਏ ਨੂੰ ਅਕਲ ਦਿਓ ਕਿ ਬੋਲਣਾ ਕਿਵੇਂ ਹੈ। ਜਦੋਂ ਪਿਛਲੀ ਵਿਧਾਨ ਸਭਾ ਏਬੀਸੀ ਚੈਨਲ ਦੇ ਪੱਤਰਕਾਰ ਨੂੰ ਤੁਹਾਡਾ ਇੱਕ ਭੁੱਸਰਿਆ ਹੋਇਆ ਐਮਐਲਏ ਕਹਿੰਦੇ ਜੀ ਆ ਬਾਹਰ ਦੇਖ ਲਾਂਗਾ, ਉਹਦਾ ਨਤੀਜਾ ਹੈ ਜਿਹੜਾ ਏਬੀਸੀ ਚੈਨਲ ਨਾਲ ਮਤਾ ਪਾਸ ਹੋਇਆ। ਤੇ ਉਸ ਪੱਤਰਕਾਰ ਨੂੰ ਵੀ, ਉਸ ਐਮਐਲਏ ਨੂੰ ਵੀ ਅਕਲ ਦਿਓ ਜਿਹਨੂੰ ਇਹ ਨਹੀਂ ਪਤਾ ਕਿ ਟੈਲੀਫੋਨ ਤੇ ਗੱਲ ਕਿਵੇਂ ਕਰਨੀ ਹੈ, ਜਾਤ ਪਾਤ ਦੀ ਗੱਲ ਕਿਵੇਂ ਕਰਨੀ ਹੈ, ਧੀਆਂ ਭੈਣਾਂ ਦੀ ਇੱਜ਼ਤ ਕਿਵੇਂ ਕਰਨੀ ਹੈ। ਉਹਨੂੰ ਪੰਜਵੀਂ ਕਲਾਸ ਦਾਖਲਾ ਦਵਾ ਦਿਓ, ਨਹੀਂ ਤਾਂ ਆਪਣੀ ਵਿਧਾਨ ਸਭਾ 'ਚ ਕੋਈ ਅਧਿਆਪਕ ਭਰਤੀ ਕਰ ਲਓ। ਤੁਹਾਡੇ ਜਿਹੜੇ ਐਮਐਲਏ ਹੈ ਇਹਨਾਂ ਦੀ ਕੋਈ ਟ੍ਰੇਨਿੰਗ ਹੋਵੇ, ਬੋਲਚਾਲ ਸਿਖਾਓ ਇਹਨਾਂ ਨੂੰ ਕਿ ਫੋਨਾਂ ਤੇ ਗੱਲ ਕਿਵੇਂ ਕਰਨੀ ਹੈ, ਪੱਤਰਕਾਰਾਂ ਨਾਲ ਗੱਲ ਕਿਵੇਂ ਕਰਨੀ ਹੈ। ਆ ਪਰਚੇ ਪੁਰਚੇ ਨਾਲ ਕੁਝ ਨਹੀਂ ਹੋਣਾ। ਦੂਜੀ ਸਲਾਹ ਹੈ ਪੰਜਾਬ ਸਰਕਾਰ ਨੂੰ, ਆ ਪਿੱਛੇ ਵੀਰ ਨੇ ਇੱਕ ਪੋਸਟਰ ਫੜਿਆ ਹੱਥ 'ਚ, ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਜ਼ਖਮੀ ਮੱਥਾ ਝੁਕਦਾ ਨਹੀਂ, ਬੰਨ ਲਾਇਆ ਛਲ ਨਹੀਂ ਰੁਕਦੀ। ਕਿਉਂ ਨਹੀਂ ਰੁਕਦੀ? ਆ ਪਿਛਲੀ ਪੰਜਾਬ ਸਰਕਾਰ ਨੇ, ਆ ਮੇਜਰ ਸਿੰਘ ਪੱਤਰਕਾਰ ਖੜਾ ਹੈ, ਇੱਕ ਫੇਸ ਥਾਣੇ 'ਚ ਮੇਰੇ ਘਰ ਦੇ ਨੇੜੇ ਜਿੰਨੇ ਬੁਰੇ ਤਰੀਕੇ ਨਾਲ ਕੁੱਟਿਆ, ਜਿੰਨੇ ਨਿਸ਼ਾਨ ਪਾਏ, ਖੂਨ ਨੁਚੜਿਆ ਇਹਦੀ ਦੇਹ ਦੇ ਵਿੱਚੋਂ, ਕੀ ਇਹ ਬੋਲਣਾ ਬੰਦ ਕਰ ਗਿਆ? ਅਕਲ ਕਰੋ। ਇਹਦਾ ਮੱਥਾ ਤਾਂ ਜ਼ਖਮੀ ਕਰਤਾ ਪਰ ਝੁਕਿਆ ਤਾਂ ਹੈ ਨਹੀਂ। ਆ ਹੁਣ ਭੁੱਲਰ ਵੀਰ ਕਹਿ ਰਹੇ ਪੱਤਰਕਾਰਾਂ ਨੂੰ ਨੰਗੇ ਕਰਨਾ, ਠੀਕ ਹੈ, ਤੁਸੀਂ ਸਿਆਸੀ ਦਬਾਅ ਚ ਆ ਕੇ, ਸੱਤਾ ਦੀ ਤਾਕਤ ਚ ਆ ਕੇ, ਜਿਹੜੀ ਤਨਖਾਹ ਲੈ ਕੇ ਸਾਡੇ ਨੌਕਰ ਬਣੇ ਵੱਡੇ ਵੱਡੇ ਪੁਲਿਸ ਅਫਸਰ, ਤੁਸੀਂ ਪਰਚੇ ਤਾਂ ਦਰਜ ਕਰ ਲੈਂਦੇ ਆ, ਤੇ ਕਾਨੂੰਨ ਦੀ ਕਿਹੜੀ ਅਜਿਹੀ ਧਾਰਾ ਏ ਜਿਹੜੀ ਪੱਤਰਕਾਰ ਬਲਦੇਵ ਸਿੰਘ ਜਨੂਆ ਸੰਗਰੂਰ ਵਾਲੇ ਨੂੰ ਅਲਫ ਨੰਗਾ ਕਰਦੀ ਹੈ ਸੱਠ ਸਾਲ ਦੇ ਨੂੰ, ਤੇ ਉਸ ਸਮੇਂ ਦੇ ਐਸਐਸਪੀ ਉਹ ਵੀਡੀਓ ਬਣਾਉਂਦਾ ਏ ਤੇ ਉਹ ਵੀਡੀਓ ਬਣਾ ਕੇ ਜਨਤਕ ਕਰਦਾ ਏ। ਲਾਹਨਤ ਹੈ ਅਜਿਹੇ ਪੁਲਿਸ ਅਫਸਰ ਤੇ। ਜੇ ਤੁਹਾਡੇ ਐਮਐਲਏ ਨੂੰ ਅਕਲ ਹੋਏਗੀ ਤਾਂ ਉਹ ਪੁਲਿਸ ਅਫਸਰ ਭੁੱਸਰੇ ਹੋਏ ਵੀ ਕਾਬੂ ਹੋ ਜਾਣਗੇ। ਉਹ ਪੱਤਰਕਾਰ ਬਲਦੇਵ ਸਿੰਘ ਜਨੂਆ ਨੰਗਾ ਕਰਕੇ ਉਹਦੀਆਂ ਧੀਆਂ ਭੈਣਾਂ ਨੂੰ ਭੇਜੀ ਗਈ ਵੀਡੀਓ ਆ ਹੁਣ ਫੇਰ ਵਾਇਰਲ ਕੀਤੀ ਹੈ। ਇਹ ਹਾਲ ਹੈ ਪੁਲਿਸ ਦਾ। ਅਰਜਿੰਦਰ ਸਿੰਘ ਤੱਗੜ ਪੁਲਿਸ ਖਿਲਾਫ ਹੀ ਬੋਲਿਆ ਸੀ, ਤੁਹਾਡੇ ਐਕਸਟੋਰਸ਼ਨ ਗੈਂਗ ਖਿਲਾਫ ਬੋਲਿਆ ਸੀ, ਮੋਹਾਲੀ ਪੁਲਿਸ ਦੇ ਐਕਸਟੋਰਸ਼ਨ ਗੈਂਗ ਖਿਲਾਫ। ਇੱਕ ਪਰਚਾ, ਦੋ ਪਰਚੇ, ਤਿੰਨ ਪਰਚੇ। ਆ ਕਿਹੜੀ ਮਸ਼ੀਨ ਆ ਗਈ ਪੰਜਾਬ ਪੁਲਿਸ ਕੋਲ ਜਿਹੜੀ ਜੀਰਕਪੁਰ ਥਾਣੇ 'ਚ ਪਰਚਾ ਦਰਜ ਕਰਦੀ ਹੈ ਕਿ ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਕਹਾਣੀ ਚਲਾਈ, ਸਟੋਰੀ ਚਲਾਈ? ਆ ਕਿਹੜਾ ਪੰਜਾਬ ਪੁਲਿਸ ਕੋਲ ਹਥਿਆਰ ਆ ਗਿਆ? ਆ ਤੀਹ ਹਜ਼ਾਰ ਰੁਪਈਆ ਦੇ ਕੇ ਧਰਨਾ ਲਵਾਇਆ ਤਾਂ ਕਿ ਜਾਲੀ ਜਾਤੀ ਸਰਟੀਫਿਕੇਟਾਂ ਵਾਲੇ ਕੋਲੋਂ ਐਕਸਟੋਰਸ਼ਨ ਕਰ ਸਕੇ। ਲਾਹਨਤ ਹੈ ਅਜਿਹੀ ਪੁਲਿਸ ਤੇ। ਤੇ ਹੋਰ ਵੀ ਲਾਹਨਤ ਹੈ, ਜਦੋਂ ਲੱਗਿਆ ਪੱਤਰਕਾਰ ਪੰਜ ਚਾਰ ਮਹੀਨੇ ਅੰਦਰ ਨਹੀਂ ਰਹੇਗਾ, ਆ ਝੂਠਾ ਰੇਪ ਦਾ ਕੇਸ ਪਾ ਦਿਓ ਰਜਿੰਦਰ ਸਿੰਘ ਤੱਗੜ। ਹੁਣ ਉਹ ਗੱਲ ਆ ਗਈ ਵੀ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਹੈ ਕਿ ਬਈ ਤੁਸੀਂ ਤੱਗੜ ਨੂੰ ਬੋਲਣ ਤੋਂ ਰੋਕ ਲਿਆ। ਹੋਰ ਗੱਲ ਕਰਾਂ, ਬਲਦੇਵ ਸਿੰਘ ਜਨੂਆ ਤੋਂ ਬਾਅਦ ਰਜਿੰਦਰ ਸਿੰਘ ਤੱਗੜ, ਮੇਜਰ ਸਿੰਘ ਮੋਹਾਲੀ ਦੀ ਗੱਲ ਆਪਾਂ ਕਰ ਚੁੱਕੇ ਹਾਂ। ਗੁਰਦੀਪ ਸਿੰਘ ਛਾਂਜਲੀ ਕਿੰਨੇ ਮਹੀਨੇ ਪੰਜਾਬ ਪੁਲਿਸ ਨੇ ਜੇਲ੍ਹ 'ਚ ਰੱਖਿਆ? ਆ ਠਾਕੁਰ ਅਮਨਦੀਪ, ਕੀ ਕਸੂਰ ਉਹਦਾ? ਪੁਲਿਸ ਦੇ ਨਾਲ ਮਿਲੀ ਭੁਗਤ ਕਰਕੇ ਜਿਹੜਾ ਟਰੈਵਲ ਏਜੰਟਾਂ ਦਾ ਗੋਰਖ ਧੰਦਾ ਚੱਲਦਾ, ਉਸ ਟਰੈਵਲ ਏਜੰਟਾਂ ਦੇ ਗੋਰਖ ਧੰਦੇ ਨੂੰ ਉਹਨੇ ਨੰਗਾ ਕੀਤਾ ਤੇ ਮੋਹਾਲੀ ਪੁਲਿਸ ਝੂਠਾ ਪਰਚਾ ਦਰਜ ਕਰਦੀ ਹੈ ਉਸ ਠੱਗ ਟਰੈਵਲ ਏਜੰਟ ਨਾਲ ਮਿਲ ਕੇ ਠਾਕੁਰ ਅਮਨਦੀਪ। ਕੀ ਠਾਕੁਰ ਅਮਨਦੀਪ ਨੂੰ ਬੰਦ ਕਰਾ ਲਿਆ ਤੁਸੀਂ? ਚੁੱਪ ਕਰ ਗਏ ਉਹ? ਹੋਰ ਕੁਲਦੀਪ ਸਿੰਘ ਸੱਗੂ ਧੂਰੀ ਤੋਂ, ਸਰਕਾਰ ਇਹ ਯਾਦ ਰੱਖੋ ਕਿ ਕੁਲਦੀਪ ਸਿੰਘ ਸੱਗੂ ਧੂਰੀ ਵਾਲਾ ਤੁਸੀਂ ਚੁੱਪ ਕਰਾ ਲਿਆ। ਇਹ ਛੇ ਸੱਤ ਪੱਤਰਕਾਰ ਦੱਸੇ ਜਿਹਦੇ ਮੇਰੇ ਨਾਮ ਯਾਦ ਆਏ। ਮੈਂ ਵੈਸੇ ਪੱਤਰਕਾਰ ਤਾਂ ਹੈ ਨਹੀਂ, ਆਪਾਂ ਐਦਾਂ ਹੀ ਖੜੇ ਆ ਜਦੋਂ ਪੱਤਰਕਾਰਾਂ ਨੂੰ ਧੱਕਾ ਹੁੰਦਾ, ਕਿਉਂਕਿ ਜੇ ਪੱਤਰਕਾਰਾਂ ਦਾ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਜੇ ਮਜ਼ਬੂਤ ਹੈ ਤਾਂ ਹੀ ਅਸੀਂ ਆਮ ਪਬਲਿਕ ਜਿਹੜੀ ਸੇਫ ਹੈ, ਤਾਂ ਹੀ ਅਸੀਂ ਕੁਝ ਬੋਲ ਸਕਦੇ ਹਾਂ। ਤੇ ਤੁਹਾਡੇ ਹੱਕ 'ਚ ਖੜਨ ਕਰਕੇ ਮੇਰੇ ਤੇ ਐਫ ਆਈ ਆਰ ਨੰਬਰ ਅਠਵੰਜਾ ਥਾਣਾ ਸਿਟੀ I T city Mohali ਇਸ ਕਰਕੇ ਦਰਜ ਹੋਈ ਹੈ, ਮੈਂ ਤੁਹਾਡੇ ਅਮਰੂਦ ਬਾਗ ਘਪਲੇ ਦੇ ਦੋਸ਼ੀਆਂ ਦੀ ਸੈਟਿੰਗ ਨੰਗੀ ਕੀਤੀ ਹੈ। ਮੈਂ ਤੁਹਾਡੇ ਉਦਯੋਗਿਕ ਪਲਾਟ ਘੁਟਾਲਾ ਜਿਹੜੇ ਵੱਡੇ ਵੱਡੇ ਅਫਸਰ ਸੈਂਕੜੇ ਕਰੋੜਾਂ ਦੀ ਸੈਟਿੰਗ ਕਰਕੇ, ਜਿਹਦੇ ਕਰਕੇ ਤੁਸੀਂ ਆਪਣਾ ਵਿਜੀਲੈਂਸ ਚੀਫ ਬਦਲਿਆ, ਉਹ ਨੰਗਾ ਕੀਤਾ ਤੇ ਮੇਰੇ ਤੇ ਐਫ ਆਈ ਆਰ ਨੰਬਰ ਅਠਵੰਜਾ I T city ਕੀਤੀ ਹੈ, ਦਰਜ ਕੀਤੀ ਹੈ। ਐਦਾਂ ਦੇ ਝੂਠੇ ਪਰਚੇ ਇਸ ਪੰਜਾਬ ਸਰਕਾਰ ਨੂੰ ਰੱਦ ਕਰਨੇ ਚਾਹੀਦੇ ਆ।